ਸਰਸ਼ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕਰਾਂਗੇ ਅੱਜ ਜਲੰਧਰ ਜਿਮਨੀ ਚੌਂ ਨੂੰ ਲੈ ਕੇ ਦੱਸ ਜੀਏ ਕਿ ਜਲੰਧਰ ਜਿਮਨੀ ਚੌਂ ਦੇ ਵਿੱਚ ਹੁੰਝਾ ਫੇਰ ਜਿਹੜੀ ਕਿ ਜਿੱਤ ਹਾਸਲ ਕੀਤੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ 모ਹਿੰਦਰ ਭਗਤ ਨੇ ਤੇ ਇਸ ਤਰੀਕੇ ਦੇ ਨਾਲ ਝਾੜੂ ਨਾਲ ਹੁੰਝਾ ਫੇਰ ਦਿੱਤਾ ਹੈ ਕਿ ਦੂਸਰੀਆਂ ਪਾਰਟੀਆਂ ਦੇਖਦੀਆਂ ਹੀ ਰਹਿ ਗਈਆਂ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਸ਼ਨ ਦਾ ਮਾਹੌਲ ਆਉਤੇ ਹੀ ਕੁਲਦੀਪ ਧਾਰੀਵਾਲ ਦੇ ਦਾਕਟਰ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਏ ਜਾ ਰਹੀ ਹੈ ਨੱਥ ਟੱਪ ਕੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਆਓ ਦੇਖਦੇ ਹਾਂ ਸਭ ਤੋਂ ਪਹਿਲਾਂ ਤੇ ਸਾਨੂੰ ਸਾਡੀ ਅਸੀਂ ਪਾਰਟੀ ਨੂੰ ਸਾਡੀ ਪਾਰਟੀ ਦੀ ਸਾਰੀ ਜਿਹੜੀ ਚੇਂਜ ਆਫ ਕਮਾਂਡ ਹੈ ਸਾਰੇ ਵਰਕਰਸ ਨੇ ਵੋਲੰਟੀਅਰਸ ਨੇ ਉਹਨਾਂ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਹਾਂ ਜਲੰਧਰ ਟੀਮ ਨੂੰ ਖਾਸ ਤੌਰ ਤੇ ਬਹੁਤ-ਬਹੁਤ ਵਧਾਈ ਦਿੰਦੇ ਹਾਂ ਔਰ ਇਹਦੇ ਨਾਲ ਇਹ ਵੀ ਕਿ ਸਾਡੀ ਪਾਰਟੀ ਦਾ ਮੋਰਲ ਜਿਹੜਾ ਹੋਰ ਵੀ ਉੱਚਾ ਆਏਗਾ ਦਿਲੰਦਰ ਦੇ ਲੋਕਾਂ ਨੇ ਪਾਰਟੀ ਦੇ ਕੰਮਾਂ ਤੇ ਮੋੜ ਲਾਈਏ ਤੁਸੀਂ ਇਹ ਕਹਿ ਲਓ ਪਾਰਟੀ ਦੀਆਂ ਨੀਤੀਆਂ ਤੇ ਮੋੜ ਲਾਈਏ ਔਰ ਔਲ ਵਾਲਿਆਂ ਜਿਹੜੇ ਆ ਬਾਕੀ ਜਿੰਨੇ ਚੋਣਾਂ ਨੇ ਤੁਸੀਂ ਉਹਨਾਂ 'ਚ ਵੀ ਦੇਖੋਗੇ ਕਿ ਪਾਰਟੀ ਦੀਆਂ ਨੀਤੀਆਂ ਤੇ ਪਾਰਟੀ ਦੇ ਕੰਮਾਂ ਤੇ ਮੋੜ ਲੱਗੂਗੀ ਤੇ ਅਸੀਂ ਜਿਹੜਾ ਆ ਅਸੀਂ ਜਿਹੜੇ ਅੱਜ ਬਹੁਤ ਹੀ ਜ਼ਿਆਦਾ ਐਕਸਾਈਟਿਡ ਵੀ ਆ ਅਸੀਂ ਕੇਜਰੀਵਾਲ ਸਾਹਿਬ ਦੀ ਜਿਹੜੀ ਕੀਨਤਰੀਮ ਬੇਲ ਹੋਈ ਹੈ ਉਹਦੇ ਨਾਲ ਵੀ ਅਸੀਂ ਬਹੁਤ ਜ਼ਿਆਦਾ ਪਾਰਟੀ ਤੋਂ ਬਹੁਤ ਜ਼ਿਆਦਾ ਉਸ਼ਾ ਹੈ ਵਰਕਰਸ ਤੋਂ ਬਹੁਤ ਜ਼ਿਆਦਾ ਉਸ਼ਾ ਤੇ ਤੁਸੀਂ ਉਹਨਾਂ ਵਾਲੇ ਟਾਈਮ ਤੇ ਦੇਖੋਗੇ ਕਿ ਪਾਰਟੀ ਦਾ ਜਿਹੜਾ ਗ੍ਰਾਫ ਹੈ ਹੋਰ ਵੀ ਉੱਪਰ ਜਾਊਗਾ ਆਪਣੇ ਆਪ ਦੇ ਵਿੱਚ ਜਲੰਧਰ ਚਿਤਾ ਅਈਵਾਰ ਸਾਹਿਬ ਨੂੰ ਜਾ ਕੇ ਬਹੁਤ ਜ਼ਿਆਦਾ ਮਿਲਟ ਕੀਤੀ ਗਈ ਸੀ ਕਿਸ ਤਰ੍ਹਾਂ ਦੇ ਬਿਲਕੁਲ ਇਹ ਤਾਂ ਪ੍ਰਾਊਡ ਵੀ ਫੀਲ ਹੁੰਦਾ ਜਦੋਂ ਸਾਡੀ ਜਦੀ ਮਿਹਨਤ ਦਾ ਤੁਹਾਡਾ ਹਾਰਡ ਵਰਕ ਹੈ ਪੇਆਫ ਕਰਦਾ ਹੈ ਤੇ ਬਹੁਤ ਵਧੀਆ ਵੀ ਲੱਗਦਾ ਹੈ ਤਾਲੀਵਾਲ ਸਾਹਮਣੇ ਹੋ ਕੇ ਬਹੁਤ ਮਿਹਨਤ ਕੀਤੀ ਉਹਨਾਂ ਨੇ ਉੱਥੇ ਜਾ ਕੇ ਜਿਹੜਾ ਵਾਰਡ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਨਾਲ ਰابطਾ ਕਾਇਮ ਕੀਤਾ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਪਰਿਵਾਰ ਵਾਂਗ ਉੱਥੇ ਕੰਮ ਕੀਤਾ ਲੋਕ ਵੀ ਉਹਨਾਂ ਨੇ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ ਜਿਲੰਦੇ ਲੋਕਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ 사실 ਕਿ ਇਹ ਤੇ ਨੇਤਾ ਜੀ ਨੇ ਕੰਮ ਕੀਤਾ ਉੱਥੇ ਵੀ ਉਹਨਾਂ ਨੇ ਬਹੁਤ ਸਾਥ ਦਿੱਤਾ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਹਿ ਸਕਦੇ ਆ ਕਿ ਉਹਨਾਂ ਦੇ ਲੀਡ ਨਾਲ ਬਿਲਕੁਲ ਆਫ ਕੋਰਸ ਜਿੱਦਾਂ ਕੁਦੇ ਰਿਯੂਮਰ ਸਿਗੇ ਜਿੱਦਾਂ ਕੁਦੀ ਆਵਾਮ ਆ ਸਿਗੇ ਜਿੱਦਾਂ ਕੁਦੇ ਲੋਕ ਸਭਾ ਦੇ ਨਤੀਜੇ ਸਿਗੇ ਉਸ ਤੋਂ ਉਹਨੂੰ ਲੱਗੇ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਰ ਉਸ ਸਟੇਟ ਨੂੰ ਲੈ ਕੇ ਸਟੇਟ ਗਵਰਨਮੈਂਟ ਨੂੰ ਲੈ ਕੇ ਜਿਹੜਾ ਲੋਕਾਂ ਦਾ ਜਿਹੜਾ ਇਸ ਵੇਲੇ ਰੁਝਾਨ ਹੈ ਉਹ ਆਮ ਆਦਮੀ ਪਾਰਟੀ ਵਾਲਾ ਹੈ ਆਉਣ ਵਾਲੇ ਟਾਈਮ ਦੇਖੋ ਜੀ ਅੱਜ ਜਲੰਧਰ ਵਾਸੀਆਂ ਨੇ ਪਾਰਟੀ ਦੀਆਂ ਨੀਤੀਆਂ ਤੇ ਉੱਤੇ ਮੋਹਰ ਲਗਾਈ ਹੈ ਔਰ ਵੱਡੇ ਮਾਰਜਨ ਦੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਨ੍ਹਾਂ ਨੇ ਅੰਥਕ ਮਿਹਨਤ ਕੀਤੀ ਹੈ ਜਲੰਧਰ ਸ਼ਹਿਰ ਦੇ ਵਿੱਚ ਅੱਜ ਭਾਰੀ ਬੰਬਤ ਦੇ ਨਾਲ ਪਾਰਟੀ ਜਿੱਤੀ ਹੈ ਅੱਜ ਬਹੁਤ ਖੁਸ਼ੀ ਔਰ ਸਾਰੇ ਵਰਕਰਾਂ ਦੇ ਵਿੱਚ ਤੁਸੀਂ ਦੇਖਿਆ ਬਹੁਤ ਉਤਸ਼ਾਹ ਔਰ ਸਾਰੇ ਸਾਰੇ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਅਜਨਾਲਾ ਦਫ਼ਤਰ ਵਿੱਚ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਤਾਰੀਵਾਲ ਜੀ ਦੀ ਅਗਵਾਈ ਦੇ ਵਿੱਚ ਅੱਜ ਜਸ਼ਨ ਮਨਾਏ ਜਾ ਰਹੇ ਹੈ ਔਰ ਪਾਰਟੀ ਬਲੰਦੀਆਂ ਵੱਲ ਜਾਏਗੀ ਔਰ ਵਰਕਰਾਂ ਦੇ ਵਿੱਚ ਜਿਹੜਾ ਮਰਾ ਰਿਹਾ ਉਹ ਦਿਨ-ਬਦਨ ਉੱਪ ਹੋਏਗਾ ਔਰ ਆਉਂਦੀਆਂ ਜਿਹੜੀਆਂ ਜਿਮਣੀ ਚੋਣਾਂ ਨੇ ਉਹ ਵੀ ਪਾਰਟੀ ਜਿਹੜੀ ਹੈ ਉਹ ਜਿੱਤ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਸਪਸ਼ਟ ਰੂਪ ਦੇ ਵਿੱਚ ਤੁਹਾਨੂੰ ਅੱਗੇ ਦੇਖਣ ਅੱਜ ਦੀ ਜਿਹੜੀ ਜਿੱਤ ਆ ਉਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ ਫਿਲੰਦਰ ਦੇ ਲੋਕਾਂ ਦੀ ਜਿੱਤ ਹੈ ਜਿਨ੍ਹਾਂ ਨੇ ਸੂਝ-ਬੂਝ ਦਾ ਜੜਾ ਵਾ ਉਹ ਬਿਲਕੁਲ ਜਿਹੜਾ ਸਾਥ ਦਿੱਤਾ ਕਿ ਜੇ ਜੋ ਹਾਲਾਤ ਅੱਜ ਤੋਂ 1 ਮਹੀਨਾ ਪਹਿਲਾਂ ਲੋਕਾਂ ਨੇ ਵਿਖਾਏ ਸੀ ਉਹ ਫੈਕਟਰੀ ਜਿਹੜਾ ਹੈਗਾ ਸੀ ਉਹ ਬਿਲਕੁਲ ਫੇਲ ਕਰ ਦਿੱਤਾ ਪੰਜਾਬ ਦੇ ਲੋਕਾਂ ਨੇ ਜਿਲੰਦਰ ਦੇ ਲੋਕਾਂ ਨੇ ਅਸੀਂ ਇਹ ਗੱਲ ਕਰਤੀ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਜੜਾ ਵਾ ਉਹ ਜਿਹੜਾ ਰਿਜ਼ਲਟ ਆ ਉਹ ਅੱਜ ਦਿੱਤਾ ਜਿਲੰਦਰ ਬਲੱਡੂ ਬੰਦੇ ਕੇ ਲੜਾ ਕੁਸ਼ਵਾਰੀ ਚਲਾਈ ਗਈ ਆ ਬਿਲਕੁਲ ਬਹੁਤ ਜ਼ਿਆਦਾ ਖੁਸ਼ੀ ਹੈ ਸਾਰੇ ਈਨਾਲੇ ਸ਼ਹਿਰ ਦੇ ਜਿਹੜੇ ਸਾਡੇ ਵਰੈਂਟੀਆਂ ਨੇ ਜਿਹੜੇ ਵੀ ਸਾਡੇ ਸਾਰੇ ਸਾਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਜਲੰਧਰ ਜਾ ਕੇ ਧਾਲੀਵਾਲ ਸਾਹਿਬ ਦੀ ਗਵਾਹੀ ਦੇ ਵਿੱਚ ਮਿਹਨਤ ਕੀਤੀ ਸੋਦਾ ਦੇ ਕੇ ਜਲੰਧਰ ਦੀ ਜਿਮਣੀ ਚੌਂ ਦੇ ਵਿੱਚ ਜਿਹੜੇ ਜਲੰਧਰ ਦੇ ਸੀਟ ਸੀ ਹੌਟ ਸੀਟ ਸੀ ਜਿੱਥੇ ਕਿ ਪਹਿਲੇ ਨੰਬਰ ਦੇ ਉੱਤੇ ਵੋਟਾਂ ਦੇ ਵਿੱਚ ਸਭ ਤੋਂ ਅੱਗੇ ਆਮ ਆਦਮੀ ਪਾਰਟੀ ਹੀ ਚੱਲ ਰਹੀ ਸੀ ਉਸ ਤੋਂ ਬਾਅਦ ਦੂਜੇ ਨੰਬਰ ਤੇ ਕਾਂਗਰਸ ਤੇ ਤੀਜੇ ਨੰਬਰ ਤੇ ਭਾਜਪਾ ਦੇ ਸ਼ੀਤਲ ਅੰਗਰਾਜ ਸੀ ਜਿਸ ਤੋਂ ਬਾਅਦ ਜਦੋਂ ਨਤੀਜਾ ਆਇਆ ਤਾਂ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਤੇ ਜਿੱਤਾਂ ਹਾਸਲ ਕੀਤੀ ਹੈ ਬਿਊਰੋ ਰਿਪੋਰਟ ਅਕਾਂਡ